ਸਤਿ ਸ਼੍ਰੀ ਅਕਾਲ, ਖੁਸ਼ਾਮਦੀਦ, ਆਦਾਬ। ਇੱਕ ਵਾਰ ਤੋਂ ਫਿਰ ਤੁਹਾਡੇ ਰੂਬਰੂ ਹੋਏ ਆ ਨਵੀਂ ਸਵੇਰ ਚੜ੍ਹਦੀ ਕਲਾ ਦੇ ਵਿੱਚ। ਛੱਬੀ ਜਨਵਰੀ ਇਤਿਹਾਸਕ ਦਿਨ ਬਣਨ ਜਾ ਰਿਹਾ ਗਾ। ਛੱਬੀ ਜਨਵਰੀ ਇੱਕ ਇਤਿਹਾਸਕ ਦਿਨ ਬਣਨ ਜਾ ਰਿਹਾ ਗਾ ਜਿਹੜਾ। ਸੋ ਤਿਆਰੀਆਂ ਜੋਰਾਂ ਸ਼ੋਰਾਂ ਤੇ ਹੈ। ਨੌ ਕੁ ਵਜੇ ਦਾ ਟਾਈਮ ਦਿੱਤਾ ਗਾ ਪਰੇਡ ਸ਼ੁਰੂ ਕਰਨ ਦਾ, ਜੋ ਵੀ ਰੈਲੀ ਜਾਣੀ ਹੈ ਟਰੈਕਟਰ ਰੈਲੀ, ਪੂਰੀਆਂ ਫੁੱਲ ਤਿਆਰੀਆਂ, ਟਰੈਕਟਰ ਤਿਆਰ ਬਰ ਤਿਆਰ ਖੜੇ ਆ ਤੇ ਬਾਕੀ ਸਟੇਜ ਦੇ ਵੱਲ ਜਾ ਰਹੇ ਆ, ਉੱਥੇ ਦੇਖਦੇ ਆ ਕੀ ਅਪਡੇਟ ਆ ਉਹਨਾਂ ਦੀ। ਹਾਂਜੀ, ਚਲੋ,
ਇਧਰ ਮੁੰਡੇ ਨੇ ਟਰਾਲੀ ਸ਼ਾਟ ਲਾਇਆ ਹੋਇਆ,
ਬਹੁਤ ਬਹੁਤ ਧੰਨਵਾਦ। ਜਿਵੇਂ ਆਪ ਤੁਸੀਂ ਦੇਖ ਹੀ ਰਹੇ ਹੋ ਕਿ ਟਰੈਕਟਰ ਲਗਾਤਾਰ, ਕੋਈ ਅੰਦਾਜ਼ਾ ਨਹੀਂ, ਕੋਈ ਗਿਣਤੀ ਨਹੀਂ, ਇੱਕ ਦੇ ਮਗਰ ਇੱਕ ਟਰੈਕਟਰ ਜਾ ਰਿਹਾ ਹੈਗਾ। ਔਰ ਲੋਕਾਂ ਦਾ ਦੇਖੋ ਤੁਸੀਂ, ਜੋ ਲੋਕਲ ਇੱਥੋਂ ਦੇ ਲੋਕ ਹੈ, ਸੜਕਾਂ ਦੇ ਉੱਪਰ ਇਕੱਠੇ ਹੋ ਚੁੱਕੇ ਆ, ਕਿਉਂਕਿ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋ ਰਿਹਾ ਹੈਗਾ। ਇਤਿਹਾਸ ਦੇ ਵਿੱਚ ਜਿਹੜਾ ਇਹ ਸਿਰਜਿਆ ਜਾ ਰਿਹਾ ਹੈਗਾ, ਇਤਿਹਾਸ ਸਿਰਜਿਆ ਗਿਆ, ਪਹਿਲੀ ਵਾਰ ਹੈ। ਸੋ ਅੰਕਲ ਜੀ ਮਿਲੇ ਆ ਬਠਿੰਡੇ ਤੋਂ, ਉਹਨਾਂ ਨਾਲ ਗੱਲ ਕਰਦੇ ਆ।
ਵਧਾਈਆਂ ਅੱਜ ਕਿਸਾਨਾਂ ਨੂੰ ਵਧਾਈਆਂ ਤੇ ਮੋਦੀ ਨੂੰ ਲੱਖ ਲੱਖ ਲਾਹਨਤਾਂ ਆ ਬਠਿੰਡੇ ਤੋਂ।
ਔਰ ਅੰਕਲ ਜੀ ਮਿਲੇ ਆ ਮੇਰੇ ਬਠਿੰਡੇ ਤੋਂ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਤੇ ਅੱਜ ਦੀ ਆਪਣੀ ਜਿੱਤ ਹੈ, ਜਿੱਤ ਦੀਆਂ ਸਾਰੇ ਕਿਸਾਨਾਂ ਨੂੰ ਵਧਾਈਆਂ ਤੇ ਮੋਦੀ ਨੂੰ ਲੱਖ ਲੱਖ ਲਾਹਨਤਾਂ।
ਹੋਰ ਚੜ੍ਹਦੀ ਕਲਾ ਚ ਜਿੱਤ ਹੈ, ਦੇਖੋ ਬਹੁਤ ਵੱਡੀ। ਹਾਂ ਹਾਂਜੀ ਹਾਂਜੀ ਹਾਂਜੀ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਇੱਕ ਦੇ ਬਾਅਦ ਇੱਕ ਟਰੈਕਟਰ ਦੇਖੋ, ਲਗਾਤਾਰ ਟਰੈਕਟਰਾਂ ਦਾ ਜੋ ਕਾਫਲਾ ਹੈ ਲਗਾਤਾਰ ਚੱਲ ਰਿਹਾ ਹੈਗਾ। ਕੋਈ ਗੱਡਿਆਂ ਦੀ ਰੈਲੀ ਹੈ, ਜੱਟ ਦਾ ਗੱਡਾ ਇਹ।
ਅੱਜ ਫਿਰ ਗੱਡਿਆਂ ਦੇ ਆਪਾਂ ਮੈਦਾਨ ਫਤਿਹ ਕਰਨਾ। ਹਾਂ,
ਹਾਂਜੀ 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 ਹਾਂਜੀ। ਬਹੁਤ ਵਧੀਆ। ਦੇਖੋ ਜੀ, ਹਰ ਇੱਕ ਵਰਗ, ਹਾਂਜੀ ਹਾਂਜੀ, ਹਰ ਇੱਕ ਵਰਗ ਇਸ ਚੀਜ਼ ਨਾਲ ਜੁੜਿਆ ਹੋਇਆ ਹੈਗਾ।
ਬਹੁਤ ਏਕਤਾ ਕਿੰਨੀ ਬਣੀ ਵੀ ਆ ਜੀ। ਜਿਹੜੀਆਂ ਸਰਕਾਰਾਂ ਆਪਸ ਵਿੱਚ ਪਾੜੀ ਬੈਠੀਆਂ ਸੀਗੀਆਂ ਆਪਾਂ ਨੂੰ ਹਨਾ,
ਦੇਖੋ ਜੀ, ਇੱਕ ਬਹੁਤ ਵਧੀਆ ਇੱਕ ਇਹ ਗੱਲ ਹੋ ਗਈ ਕਿ ਕਿੱਥੇ ਪੋਲਿਟਿਕਸ ਹੋ ਰਹੀ ਸੀ, ਰਾਜਨੀਤੀ ਹੋ ਰਹੀ ਸੀ ਹਰਿਆਣੇ ਪੰਜਾਬ ਦੇ ਪਾਣੀਆਂ ਨੂੰ ਲੈ ਕੇ, ਪਰ ਅੱਜ ਦੇਖੋ ਭਾਈਚਾਰਕ ਸਾਂਝ ਦੇਖਣ ਨੂੰ ਮਿਲਦੀ ਹੈ, ਰੂਹ ਖੁਸ਼ ਹੋ ਰਹੀ ਹੈ।
ਪਾਣੀਆਂ ਨੂੰ ਲੈ ਕੇ ਇੱਕ ਦੂਜੇ ਦੇ ਹੱਥਾਂ ਦੇ ਪ੍ਰਸ਼ਾਦੇ ਛਕਦੇ ਆ ਜੀ ਆਪਾਂ, ਹੈਂ, ਇਕੱਠੇ ਬਹਿ ਕੇ ਗੱਲਾਂ ਬਾਤਾਂ ਕਰਦੇ ਆ।
ਦੇਖੋ ਜੀ, ਹਾਂ, ਬਾਬੇ ਨਾਨਕ ਦਾ ਜੋ ਸੰਗਤ ਪੰਗਤ ਲੰਗਰ ਚੱਲ ਰਿਹਾ ਉਹ ਇੱਕ ਭਾਈਚਾਰਕ ਸਾਂਝ ਦਰਸਾਉਂਦਾ ਹੈ।
ਜ਼ਿੰਦਗੀ ਕਿਤੇ ਸੋਚਿਆ ਵੀ
ਇਹ ਡਕੌਂਦਾ ਵੀਰਾ ਇਕਾਈ ਵਾਲੇ। ਹਾਂਜੀ, ਬੋਲੇ ਸੋ ਨਿਹਾਲ। ਉਹ ਵਧੀਆ, ਮਨ ਨੂੰ ਇੱਕ ਨਾ ਅਲੱਗ ਹੀ, ਮਤਲਬ ਕੀ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਸ਼ਬਦਾਂ ਦੇ ਵਿੱਚ ਵੀ ਕਿੰਨਾ ਉਤਸ਼ਾਹ ਦਿਲ ਦੇ ਵਿੱਚ, ਮਤਲਬ ਕੁਛ ਅਲੱਗ ਹੀ ਫੀਲਿੰਗ ਹੈ, ਜਿਵੇਂ ਕੋਈ ਜੰਗ ਜਿੱਤਣ ਜਾ ਰਹੇ ਆ ਨਾ, ਮਤਲਬ ਉਹ ਚੀਜ਼ ਇੱਕ ਫੀਲਿੰਗ ਆ। ਸੁਣਦੇ ਸੀ, ਕਿਤਾਬਾਂ ਦੇ ਵਿੱਚ ਪੜ੍ਹਦੇ ਸੀਗੇ ਕਿ ਅੱਗੇ ਵੀਰ ਰਸ ਕਵਿਤਾਵਾਂ ਸੁਣਾਈਆਂ ਜਾਂਦੀਆਂ ਸੀਗੀਆਂ ਜੰਗ ਲੜਨ ਜਾਣ ਤੋਂ ਪਹਿਲਾਂ। ਅੱਜ ਉਹ ਇੱਕ ਫੀਲ ਆ ਰਿਹਾ ਹੈਗਾ ਕਿ ਵਾਕਈ ਅੱਜ delhi ਫਤਿਹ ਕਰ ਲੈਣੀ ਆ, ਤੇ ਹੁਣ ਇਹ ਸਾਰੇ ਹੀ ਵੀਰਾਂ ਭਰਾਵਾਂ ਦੇ ਸੰਯੋਗ ਨਾਲ ਹੈ। ਆਪਣੇ ਪਿੰਡ ਵਾਲੇ ਜਿਹੜੇ ਟਰੈਕਟਰ, ਛੇ ਟਰੈਕਟਰ ਜਾ ਰਹੇ ਆ, ਉਹ ਇੱਥੋਂ ਕਾਫੀ ਦੂਰ ਹੈ। ਮੈਂ ਇਸ ਵਕਤ ਹੈਗਾ ਪਿੱਲਰ ਨੰਬਰ, ਇੱਕ ਮਿੰਟ ਦੇਖ ਕੇ ਦੱਸਦਾ, ਪਿੱਲਰ ਨੰਬਰ ਛੇ ਸੌ ਚੁਤਾਲੀ। ਉਹਨਾਂ ਨੂੰ ਫੋਨ ਤੇ ਗੱਲ ਹੋਈ ਸੀ ਕਿ ਉਹ ਛੇ ਸੌ ਨੰਬਰ ਪਿੱਲਰ ਤੇ ਆ, ਤੇ ਛੇ ਸੌ ਨੰਬਰ ਪਿੱਲਰ ਤੇ ਹੁਣ ਜਾਣਾ ਇੱਥੋਂ ਪੈਦਲ। ਖਾਲਸਾ ਏਡ ਦੇ ਜੋ ਵਲੰਟੀਅਰ ਹੈ ਆਪਣੀਆਂ ਸੇਵਾਵਾਂ ਨਿਭਾ ਰਹੇ ਆ। ਕੋਈ ਬਜ਼ੁਰਗ ਹੈ, ਲੱਤਾਂ ਦੇ ਵਿੱਚ ਕੋਈ ਦਰਦ ਹੁੰਦਾ, ਪ੍ਰੋਬਲਮ ਹੁੰਦੀ ਹੈ, ਤਾਂ ਉਹਨਾਂ ਦੀਆਂ ਜਗ੍ਹਾ ਜਗ੍ਹਾ ਤੇ ਸੇਵਾਵਾਂ ਨਿਭਾ ਰਹੇ ਆ। ਬਹੁਤ ਹੀ ਵੱਡਾ ਧੰਨਵਾਦ ਆ ਵੀਰਾਂ ਦਾ ਇਹਨਾਂ ਦਾ। ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ ਇਹਨਾਂ ਨੂੰ, ਤੰਦਰੁਸਤੀਆਂ ਬਖਸ਼ੇ। ਲੋ ਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਆ ਆਪਣੇ ਟਰੈਕਟਰਾਂ ਦੇ ਕੋਲ। ਬਹੁਤ ਹੀ ਲੰਬਾ ਸਫ਼ਰ ਸੀ, ਪੈਦਲ ਪਹੁੰਚੇ ਉਹਨਾਂ ਦੇ ਕੋਲ। ਪਹਿਲਾ ਟਰੈਕਟਰ, ਬਾਕੀ ਹੋਰ ਟਰੈਕਟਰ ਆਪਣੇ ਦੇਖਦੇ ਆ ਕਿੱਥੇ ਆ। ਲਓ ਜੀ, ਦੂਸਰੇ ਟਰੈਕਟਰ ਵੀ ਮਿਲ ਗਏ। ਲਓ ਜੀ, ਤਿਆਰੀ ਵਿਆਹ ਦੀ ਪੂਰੀ ਫੁੱਲ ਤਿਆਰੀ ਆ, ਬੁਲਬੁਲੇ ਸਜਾਏ ਜਾ ਰਹੇ ਆ। ਹਾਂਜੀ, ਕਿਵੇਂ ਹੋ? ਬੜੇ ਜਾਮ ਲਾ ਕੇ ਖੜੇ ਹੋ। ਸਾਰੇ ਵੀਰ ਆਪਣੇ ਰਤੀਏ ਵਾਲੇ ਵੀਰ ਸਾਰੇ ਪਹੁੰਚ ਚੁੱਕੇ ਆ ਵੀਰ। ਹਾਂਜੀ, ਕੀ ਹਾਲ ਹੈ?
ਫਾਈਨਲ ਟਰੈਕਟਰ ਤੇ ਪਹੁੰਚ ਚੁੱਕੇ ਆਪਾਂ ਆਪਦੇ ਤੇ ਚੱਲੇ। ਜੋ ਰੂਟ ਨਿਰਧਾਰਤ ਕੀਤਾ ਗਿਆ ਹੈਗਾ, ਜੋ ਰੂਟ ਸਿਲੈਕਟ ਕੀਤਾ ਗਿਆ, ਜੋ ਮੈਪ ਰੂਟ ਦਿੱਤਾ ਗਿਆ, ਉਹਦੇ ਅਕੋਰਡਿੰਗ
पेन का पेन पेन का पेन पेन से डालते हैं ना।
ਜਿੱਥੇ ਟਰੈਕਟਰ ਰੈਲੀ ਕੀਤੀ ਜਾ ਰਹੀ ਆ, ਉੱਥੇ ਕਿਸਾਨ ਜਥੇਬੰਦੀਆਂ ਵੱਲੋਂ ਜਗ੍ਹਾ ਜਗ੍ਹਾ ਦੇ ਉੱਪਰ ਲੰਗਰ ਲਾਏ ਗਏ ਆ ਤੇ ਲੰਗਰ ਦੇਖੋ ਤਿਆਰ ਹੋ ਰਿਹਾ ਹੈਗਾ। ਤੇ ਉੱਥੇ ਹੀ ਲੋਕਾਂ ਦੇ ਵਿੱਚ ਇਹ ਨਹੀਂ ਹੈਗਾ ਕਿ ਇਕੱਲੀ ਕਿਸਾਨ ਜਥੇਬੰਦੀ ਹੀ ਇਸ ਦੇ ਵਿੱਚ ਸ਼ਾਮਲ ਹੈ, ਜਿਵੇਂ ਕਿ ਸਰਕਾਰਾਂ ਦੇ ਵੱਲੋਂ ਬਾਰ-ਬਾਰ ਕਿਹਾ ਜਾਂਦਾ ਹੈਗਾ ਕਿ ਪੂਰੀ ਕਿਸਾਨ ਜਥੇਬੰਦੀ ਸ਼ਾਮਲ ਹੈ, ਕਿਉਂਕਿ ਇੱਥੇ ਜਿਹੜਾ ਇਹ ਲੰਗਰ ਚੱਲ ਰਿਹਾ delhi ਰਜੌਰੀ ਗਾਰਡਨ ਤੋਂ ਹੈ। ਕੁਝ ਪਰਿਵਾਰ ਦੇ ਮੈਂਬਰ ਹੈ, ਭੈਣ ਜੀ ਬੈਠੇ ਆ ਸਾਹਮਣੇ, ਭੈਣ ਜੀ ਸੇਵਾ ਕਰ ਰਹੇ ਆ, ਜੋ ਇਹਨਾਂ ਦੇ ਬੱਚਿਆਂ ਦੇ ਔਰ ਅੱਗੇ ਬੱਚਿਆਂ ਦੇ ਕੁਝ ਦੋਸਤ ਹੈ, ਕੁਝ ਪਰਿਵਾਰ ਹੈ, ਉਹਨਾਂ ਦੁਆਰਾ ਇਹ ਉਦਮ ਕੀਤਾ ਗਿਆ ਹੈਗਾ ਜਿਹੜਾ ਉਹ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਹਮੇਸ਼ਾ ਝੋਲੀ ਖੁਸ਼ੀਆਂ ਨਾਲ ਭਰੇ। ਤੇ ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੰਨਾ ਵੱਡਾ ਉਦਮ ਕੀਤਾ, ਕਿਉਂਕਿ ਇੱਥੇ ਤਾਂ ਇੱਕ ਬੰਦੇ ਨੂੰ ਖਵਾਉਣਾ ਬਹੁਤ ਔਖਾ ਹੋ ਜਾਂਦਾ, ਪਰ ਦੇਖੋ ਬਹੁਤ ਵੱਡਾ ਉਦਮ ਕੀਤਾ ਹੋਇਆਗਾ ਤੇ ਲੰਗਰ ਚੱਲ ਰਿਹਾ ਜਿਹੜਾ ਇਹ ਦੇਖ ਰਹੇ ਹੋ। delhi ਦੀ ਜੋ ਆਵਾਮ ਹੈ, delhi ਦੀ ਜੋ ਜਨਤਾ ਹੈ, ਉਹਦੇ ਵੱਲੋਂ ਫੁੱਲ ਵਰਸਾ ਕੇ ਜੋ ਇੱਥੇ ਸਵਾਗਤ ਕੀਤਾ ਜਾ ਰਿਹਾ ਹੈਗਾ, ਫੁੱਲ ਵਰਸਾ ਕੇ delhi ਦੇ ਆਵਾਮ ਹੈ, ਜੋ delhi ਦੇ ਲੋਕ ਆ, ਉਹਨਾਂ ਵੱਲੋਂ ਦੇਖੋ ਕਿੰਨਾ ਵਧੀਆ ਕਿਸਾਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਹੀ ਵਧੀਆ। ਦੇਖੋ ਸਾਰੇ ਜਿੰਨੇ ਵੀ ਇਹ ਕਿਸਾਨ ਜਥੇਬੰਦੀਆਂ ਸਾਰੇ ਹੀ ਇਕੱਠੇ ਆ ਹਰਿਆਣੇ ਵਾਲੇ। delhi ਲੋਕਾਂ ਵੱਲੋਂ ਦੇਖੋ ਫੁੱਲਾਂ ਦੀ ਬਰਸਾਤ ਨਾਲ ਸਵਾਗਤ। ਹਾਏ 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 ਹਾਏ, ਦੇਖੋ ਬਹੁਤ ਹੀ ਵੱਡਾ ਹੁੰਗਾਰਾ ਮਿਲ ਰਿਹਾ ਹੈਗਾ। delhi ਦੇ ਵਸਿੰਦਿਆਂ ਵੱਲੋਂ ਦੇਖੋ ਜਗ੍ਹਾ ਜਗ੍ਹਾ ਦੇ ਉੱਪਰ ਲੰਗਰ, ਇਹ ਵੀਰਾਂ ਵੱਲੋਂ ਵੀ ਦੇਖੋ ਕੇਲਿਆਂ ਦੇ ਬਿਸਕੁਟਾਂ ਦੇ ਲੰਗਰ ਲਾਏ ਜਾ ਰਹੇ ਆ। ਦੇਖੋ ਜਿੰਨਾ ਜਿਹਦਾ ਵਿੱਤ ਹੈ, ਜਿੰਨਾ ਹੋ ਸਕਦਾ ਉਹਨਾਂ ਸਹਿਯੋਗ ਪਾ ਰਹੇ ਆ ਇਸ ਯਾਤਰਾ ਦੇ ਵਿੱਚ, ਕਿਉਂਕਿ ਬੂੰਦ ਬੂੰਦ ਨਾਲ ਕਹਿੰਦੇ ਹੁੰਦੇ ਆ ਘੜਾ ਭਰ ਜਾਂਦਾ ਹੈਗਾ, ਉਵੇਂ ਤਿਲ ਪੁਲ ਭੇਟਾ ਜਿੰਨੀ ਹੋ ਸਕਦੀ ਹੈ ਹਰ ਕੋਈ ਬੰਦਾ ਸਹਿਯੋਗ ਕਰ ਰਿਹਾ ਇਸ ਦੇ ਵਿੱਚ।
ਦੇਖੋ ਪੂਰਾ delhi ਦੀ ਆਵਾਮ ਵੱਲੋਂ, delhi ਦੀ ਜਨਤਾ ਵੱਲੋਂ ਬਹੁਤ ਵਧੀਆ ਸਵਾਗਤ ਕੀਤਾ ਜਾ ਰਿਹਾ ਹੈ। ਮਾਤਾਵਾਂ, ਭੈਣਾਂ ਔਰ ਬਜ਼ੁਰਗ, ਨੌਜਵਾਨ ਵੀਰ ਸਾਰੇ ਹੀ ਪਹੁੰਚੇ ਆ। ਕੁੱਲ ਦੁਨੀਆ ਇਹ ਸੰਸਾਰ ਤੋਂ ਮੋਦੀ ਤੋਂ ਪੂਰੇ ਦੁਖੀ ਹੈ। ਦੇਖੋ ਛੋਟੇ ਛੋਟੇ ਬੱਚਿਆਂ ਦਾ ਬੜਾ ਭਰਵਾਂ ਹੁੰਗਾਰਾ ਗਾ। ਦੇਖੋ ਬਹੁਤ ਵਧੀਆ ਸਵਾਗਤ ਕਰ ਰਹੇ ਆ। ਪੂਰਾ ਟੋਟਲ ਜਿੰਨਾ ਵੀ ਦੇਖ ਰਹੇ ਹੋ ਤੁਸੀਂ, ਆਵਾਮ ਸੜਕਾਂ ਦੇ ਉੱਤੇ ਆ, ਜਨਤਾ delhi ਦੇ। ਯਾ ਕਾ ਪਾਣੀ ਨਾ ਪੀਓ, ਬਿਮਾਰ ਹੋਇਆ, ਗਰਮ ਆ ਯਾਰ, ਰਹਿਣ ਦੇ ਯਾਰ। ਪੂਰਾ ਬਹੁਤ ਵਧੀਆ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈਗਾ।
ਭਗਤ ਸਿੰਘ ਤੇਰੀ ਸੋਚ ਤੇ,
ਇਹਦੇ ਅੱਗੇ ਠੋਕ ਕੇ
ਭਗਤ ਸਿੰਘ ਤੇਰੀ ਸੋਚ ਤੇ,
ਪਹਿਰਾ ਦਿਆਂਗੇ, ਠੋਕ ਕੇ
ਭਗਤ ਸਿੰਘ ਤੇਰੀ ਸੋਚ ਤੇ।
ਪਹਿਰਾ ਦਿਆਂਗੇ, ਠੋਕ ਕੇ। ਸਤਿ ਸ੍ਰੀ ਅਕਾਲ। ਵੱਲੋਂ ਵੀ ਦੇਖੋ ਪੂਰਾ ਭਰਵਾਂ ਹੁੰਗਾਰਾ ਦਿੱਤਾ ਜਾ ਰਿਹਾ। ਬੜੇ ਧੰਨਵਾਦੀ ਆ ਇੱਥੋਂ ਦੇ ਆਵਾਮ ਦੇ, ਇੱਥੋਂ ਦੀ ਜੋ ਲੋਕ ਹੈ, ਚਾਹੇ ਉਹ ਕਿਸਾਨੀ ਨਾਲ ਨਹੀਂ ਸੰਬੰਧ ਰੱਖਦੇ, ਪਰ ਉਹਨਾਂ ਨੂੰ ਪਤਾ ਵੀ ਜੇ ਕਿਸਾਨ ਜਾਊਗਾ ਤਾਂ ਉਹਨਾਂ ਦੇ ਢਿੱਡਾਂ ਦੇ ਵਿੱਚ ਅੰਨ ਕੌਣ ਪਾਊਗਾ ਜਾਂ ਰੋਟੀ ਉਹਨਾਂ ਤੱਕ ਕਿਵੇਂ ਪਹੁੰਚੂਗੀ। ਕਾਰਪੋਰੇਟ ਘਰਾਣਿਆਂ ਦੇ ਦੇ ਜਿਹੜਾ ਮੋਦੀ ਉਹਨਾਂ ਦਾ ਸੰਗਲ ਆ ਜੋ ਉਹਦੇ ਗਲ ਵਿੱਚ ਪਾਇਆ ਹੋਇਆ, ਇੱਕ ਟਬੂਸੀ ਵਾਲਾ ਬਾਂਦਰ ਬਣਾ ਰੱਖਿਆ ਕਾਰਪੋਰੇਟ ਘਰਾਣਿਆਂ ਨੇ ਉਹਨੂੰ। ਤੇ ਅੱਜ ਇਹ ਵੀ ਇੱਕ ਨਾਲ ਹੈ ਕਿ ਇੱਥੋਂ ਦਾ ਜੋ ਗੋਦੀ ਮੀਡੀਆ ਹੈ, ਜੋ ਵਿਕਾਊ ਮੀਡੀਆ, ਉਹ ਇਸ ਚੀਜ਼ ਤਾਂ ਦਿਖਾ ਹੀ ਨਹੀਂ ਰਿਹਾ। ਧੰਨਵਾਦ, ਧੰਨਵਾਦ, ਧੰਨਵਾਦ। ਜਿੰਨਾ ਜਿਹਦਾ ਬੇਤਾ ਦੇਖੋ ਬਈ ਸੇਵਾ ਕਰ ਰਹੇ ਆ, ਸਿਰ ਮੱਥੇ। ਮੁਸਲਮਾਨ ਭਾਈਚਾਰਾ ਬਹੁਤ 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 ਧੰਨਵਾਦ ਭਈਆ ਜੀ, ਬਹੁਤ ਲੈ ਲਿਆ, ਧੰਨਵਾਦ, ਧੰਨਵਾਦ। ਦੇਖੋ ਹੈਂ ਚਾਹ ਦਾ ਲੰਗਰ ਵੀ ਆ ਬਾਈ ਜੀ। ਦੇਖੋ ਗਣਤੰਤਰਤਾ ਦਿਵਸ, kisan ਟਰੈਕਟਰ ਪਰੇਡ, ਹਾਰਦਿਕ ਸਵਾਗਤ। ਚਾਹ ਦਾ ਲੰਗਰ ਲਾਇਆ ਗਿਆ, ਨਾਲ ਕੇਲੇ ਆ।
ਦੀਪੂ ਮਾੜੀ ਵੀਡੀਓ ਬਣਾ ਦੇ ਜਾਂ ਫੋਟੋ ਖਿੱਚ ਦੇ ਉੱਤੇ।
ਆ ਜਾ, ਆ ਜਾ।
ਦੇਖੋ, ਰਿੰਗ ਰੋਡ ਆ ਜਿਹੜੀ ਉਹ ਬੰਦ ਕੀਤੀ ਗਈ ਹੈ ਪੂਰੀ ਤਰ੍ਹਾਂ, ਜੋ ਸੀ ਆਰ ਪੀ ਐਫ ਇੱਥੇ ਲਾਈ ਗਈ ਹੈ। ਇਹ ਰਿੰਗ ਰੋਡ ਜੋ ਉੱਪਰ ਜਾ ਰਹੇ ਹੋ ਤੁਸੀਂ ਦੇਖ ਰਹੇ ਹੋ, ਇਹ ਪੂਰੀ ਤਰ੍ਹਾਂ ਬੰਦ ਕਰ ਦਿੱਤੀ ਗਈ ਆ। ਉੱਪਰ ਜਿਹੜਾ ਸੀ ਆਰ ਪੀ ਐਫ ਲਗਾ ਦਿੱਤੀ ਗਈ ਆ। ਪਿੱਛੋਂ ਵੀ ਇਹਨਾਂ ਨੇ ਮਤਲਬ ਕੰਟੇਨਰ ਵਗੈਰਾ ਪਹਿਲਾਂ ਦੀ ਤਰ੍ਹਾਂ ਹੀ ਪੂਰਾ ਬੰਦ ਕੀਤਾ ਹੋਇਆਗਾ। ਤੇ ਬਾਕੀ ਜੋ ਵੀ ਜਥੇਬੰਦੀਆਂ ਦਾ ਫੈਸਲਾ ਹੋਊਗਾ, ਜਿਵੇਂ ਜਿੱਧਰ ਨੂੰ ਜਾਣਾਗਾ ਉਵੇਂ ਰੂਟ ਚੱਲਣਗੇ। ਕੋਈ ਹੁੱਲੜਬਾਜ਼ੀ ਨਹੀਂ, ਕੋਈ ਮਤਲਬ ਕਿਸੇ ਤਰ੍ਹਾਂ ਦੀ ਕੋਈ ਘਟਨਾ ਨੂੰ ਅੰਜਾਮ ਨਹੀਂ ਦੇਣਾਗਾ। ਧੰਨਵਾਦ, ਸ਼ੁਕਰੀਆ, ਅੱਲਾਹ ਤਾਲਾ ਆਪਕੋ ਬਰਕਤ ਦੇ। ਆ ਦੇਖੋ ਜੋ ਵੀ ਇਹ ਹੋਰ ਹੈਗਾ, ਇੱਥੋਂ ਰੂਟ ਦਾ ਕੋਈ ਬਾਰ-ਬਾਰ ਉਹਨਾਂ ਵੱਲੋਂ ਰੂਟ ਦਾ ਦਿੱਤਾ ਜਾ ਰਿਹਾ ਹੈਗਾ, ਜੋ ਕਿ ਰੂਟ ਜੋ ਸੈੱਟ ਕੀਤਾ ਗਿਆ ਹੈਗਾ ਦੇ ਅਕੋਰਡਿੰਗ। ਜਿੰਦਾਬਾਦ। ਦੇਖੋ, ਪੁਲਿਸ ਪ੍ਰਸ਼ਾਸਨ ਵੱਲੋਂ ਧੱਕੇ ਮਾਰੇ ਜਾ ਰਹੇ ਆ। ਪੁਲਿਸ ਪ੍ਰਸ਼ਾਸਨ ਵੱਲੋਂ ਫਿਰ ਤੋਂ ਉਹੀ ਵਧੀਕੀਆਂ ਜੋ ਪਹਿਲਾਂ ਸਟਾਰਟਿੰਗ ਦੇ ਵਿੱਚ ਕੀਤੀਆਂ ਗਈਆਂ ਸੀਗੀਆਂ। ਹਾਂ, ਪੂਰਾ ਦੇਖੋ, ਹਾਂ, ਜਿੰਦਾਬਾਦ। ਚੱਲ ਰਹੇ ਨਾ ਉਹ। ਦੇਖੋ, ਪੂਰਾ ਰੂਟ ਇੱਥੋਂ ਜੋ ਟਰਨ ਕੀਤਾ ਗਿਆ, ਰੂਟ ਘੁਮਾਇਆ ਗਿਆ, ਜੋ ਮਤਲਬ ਇੱਥੋਂ ਵਾਪਸੀ ਹੈ। ਪਰ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਪ੍ਰਸ਼ਾਸਨ ਜੋ ਮਤਲਬ ਲਗਾਇਆ ਗਿਆ ਹੈਗਾ ਇੱਥੇ ਪੂਰੀ ਤਰ੍ਹਾਂ, ਤੁਸੀਂ ਦੇਖ ਸਕਦੇ ਹੋ।
ਜੋ ਪ੍ਰਸ਼ਾਸਨ ਲਗਾਇਆ ਗਿਆ ਹੈਗਾ। ਬਾਰ-ਬਾਰ ਪੁਲਿਸ ਰੋਕ ਰਹੀ ਹੈ ਕਿ ਜੋ ਕੋਈ ਰੂਟ ਨਿਰਧਾਰਤ ਕੀਤਾ ਗਿਆ ਹੈਗਾ ਵੀ ਉਧਰ ਹੀ ਜਾਣਾ ਹੈਗਾ। ਤੇ ਪੁਲਿਸ ਵੱਲੋਂ ਬਾਰ-ਬਾਰ ਰੋਕਿਆ ਜਾ ਰਿਹਾ ਹੈਗਾ, ਪਰ ਫਿਰ ਤੋਂ ਫਿਰ ਤੋਂ ਇਧਰ ਹਟਣਾ, ਥੋੜਾ ਸਾਈਡ ਮੇ, ਜੋ ਕਿ ਟਰੈਕਟਰ ਹੈ ਪੂਰਾ ਅੱਗੀ ਤਰ੍ਹਾਂ ਲੰਘਾ ਦਿੱਤਾ ਗਿਆ ਹੈਗਾ। ਤੁਸੀਂ ਦੇਖ ਰਹੇ ਹੋ, ਪੁਲਿਸ ਦੇ ਰੋਕਣ ਦੇ ਬਾਵਜੂਦ ਵੀ ਜੋ ਟਰੈਕਟਰ ਹੈ ਅੱਗੇ ਲੰਘਾ ਦਿੱਤਾ ਗਿਆ ਹੈਗਾ। ਸੋ ਪੁਲਿਸ ਜੋ ਖੜੀ ਆ, ਪਹਿਲਾਂ ਪੁਲਿਸ ਵੱਲੋਂ ਰੋਕਿਆ ਜਾ ਰਿਹਾ ਸੀਗਾ। ਪੁਲਿਸ ਦੇ ਝੜਪ ਹੋ ਰਹੀ ਹੈ ਜੋ ਕਿ ਤੁਸੀਂ ਦੇਖ ਰਹੇ ਹੋ। ਥੋੜਾ ਉੱਪਰ ਹੋਣੇ दो ना यार मेरे को, थोड़ा पीछे दो भैया, थोड़ा पैर अंदर करना दोस्त। ਹੈਲੋ, ਐਂਬੂਲੈਂਸ ਜਾ ਰਹੀ ਹੈ, ਜੋ ਰਸਤਾ ਦਿੱਤਾ ਗਿਆ ਹੈਗਾ। ਇੱਕ ਟਰੈਕਟਰ ਹੈ ਜੋ ਅੱਗੇ ਲੰਘ ਚੁੱਕਿਆ ਹੈਗਾ। ਇਹ ਏਰੀਆ ਕੌਣ ਸਾ ਹੈ?
ਇਹ ਨਾਨਲੋਈ ਨਾਨਲੋਈ।
ਹੈ ਨਾਗਲੋਈ ਹੈ। ਹਾਂ, delhi ਦੇ ਵਿੱਚ ਜੋ ਏਰੀਆ ਨਗਲੋਈ ਦਾ ਏਰੀਆ ਗਾ, ਜਿੱਥੋਂ ਕਿ ਇਹਨਾਂ ਦਾ ਰੂਟ, ਕਿਸਾਨਾਂ ਵੀਰਾਂ ਦਾ ਰੂਟ ਜੋ ਨਿਰਧਾਰਤ ਕੀਤਾ ਗਿਆ ਸੀ, ਇੱਥੋਂ ਟਰਨ ਹੋ ਕੇ ਨਜਫਗੜ੍ਹ ਦੀ ਤਰਫ ਜਾਣਾ ਸੀਗਾ ਇਹਨਾਂ ਨੇ ਨਗਲੋਈ ਆ ਕੇ, ਪਰ ਕੁਝ ਦੇਖਦੇ ਆਂ ਵੀ ਕੀ ਬਣਦਾ ਹੈਗਾ। ਇੱਕ ਟਰੈਕਟਰ ਨਿਕਲ ਚੁੱਕਿਆ ਹੈਗਾ, ਪੁਲਿਸ ਪ੍ਰਸ਼ਾਸਨ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। इधर अंडर मेरे को अंदर से निकलने दे, इधर ऊपर आन दे यार। इधर खिंची जाएगी कि नहीं? पैर टिकेगा?
चलो पाजी, चढ़ो, यहाँ रखो पैर।
हाँ हाँ मैं वो तो चढ़ जाऊंगा यार।
खड़े होने की जगह तो कोना पाजी, पड़ जाएंगे ना तो।
ओ को ओ कोई बात नहीं।
ਬਾਰ-ਬਾਰ ਜਥੇਬੰਦੀਆਂ ਵੱਲੋਂ ਇਹੀ ਕਿਹਾ ਜਾ ਰਿਹਾ ਵੀ ਕਿ ਜੋ ਰੂਟ ਨਿਰਧਾਰਤ ਕੀਤਾ ਗਿਆ ਗਾ, ਤੁਸੀਂ ਉਸ ਤੇ ਪੱਕੇ ਰਹੋ, ਉਸੇ ਨੂੰ ਰੂਟ ਨੂੰ ਫੋਲੋ ਕਰੋ। ਪਰ ਦੇਖੋ ਆਵਾਮ ਜੋ ਨੌਜਵਾਨ ਪੀੜ੍ਹੀ ਹੈ ਉਹ ਨਹੀਂ ਮੰਨਦੀ, ਉਹ ਸਬਕ ਸਿਖਾ ਕੇ ਹਟੂਗੀ ਮੋਦੀ ਨੂੰ। ਮੋਦੀ ਨੂੰ ਅਕਲ ਆਉਣੀ ਚਾਹੀਦੀ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਜੇਸੀਬੀ ਵੀ ਅੱਗੇ ਆ ਰਹੀ ਹੈ, ਪਰ ਜੋ ਵਲੰਟੀਅਰ ਲਾਏ ਗਏ ਸੀ ਉਹਨਾਂ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਜੋ ਰੂਟ ਨਿਰਧਾਰਤ ਕੀਤਾ ਗਿਆ ਵੀ ਉਸੇ ਰੂਟ ਨੂੰ ਫੋਲੋ ਕਰੋ। ਪਰ ਕੋਈ ਸਮਝ ਨਹੀਂ ਆ ਰਹੀ ਵੀ ਕੀ ਸਿਸਟਮ ਹੈ ਕੀ ਨਹੀਂ। ਅੱਥਰੂ ਗੈਸ ਸਿੱਟੇ ਗਏ ਆ। ਤੁਸੀਂ ਦੇਖ ਰਹੇ ਹੋ ਕਿ ਜੋ ਟਰੈਕਟਰ ਅੱਗੇ ਗਏ ਸੀਗੇ ਇੱਧਰ ਰੂਟ ਕ੍ਰਾਸ ਕਰਕੇ, ਤਾਂ ਪੁਲਿਸ ਵੱਲੋਂ ਉਧਰੋਂ ਅੱਥਰੂ ਗੈਸ ਸਿੱਟੇ ਜਾ ਰਹੇ ਆ। ਤੁਸੀਂ ਦੇਖ ਰਹੇ ਹੋ ਜੋ ਰੂਟ ਕੈਂਸਲ ਕਰਕੇ ਗਏ ਸੀ ਉਧਰੋਂ ਅੱਥਰੂ ਗੈਸ ਸਿੱਟੇ ਜਾ ਰਹੇ ਆ। ਓਏ ਆ ਗਿਆ। ਵਾਰ-ਵਾਰ ਉਧਰੋਂ ਅੱਥਰੂ ਗੈਸ ਸਿੱਟੇ ਜਾ ਰਹੇ ਆ, ਜੋ ਇਸ ਭੀੜ ਨੂੰ ਜੋ।
ਜੋ ਅਥਰੂ ਗੈਸ ਸਿੱਟੇ ਜਾ। ਤੁਸੀਂ ਦੇਖ ਰਹੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਅਥਰੂ ਗੈਸ ਦੇ ਗੋਲੇ ਸਿੱਟੇ ਗਏ ਆ। ਜੋ ਇਹ ਟਰੈਕਟਰ ਰੈਲੀ ਕੀਤੀ ਜਾ ਰਹੀ ਸੀ, ਬੜੇ ਸ਼ਾਂਤਮਈ ਤਰੀਕੇ ਨਾਲ ਕੀਤੀ ਜਾ ਰਹੀ ਸੀਗੀ, ਫਿਰ ਵੀ ਤੁਸੀਂ ਦੇਖੋ ਕਿ ਜੋ ਅਤਿਆਚਾਰ ਆ ਮੋਦੀ ਸਰਕਾਰ ਦਾ ਉਵੇਂ ਦਾ ਉਵੇਂ ਹੀ ਜਾਰੀ ਹੈ। ਸਾਡੇ ਵੀ ਅੱਖਾਂ ਦੇ ਉੱਪਰ, ਸਾਡੇ ਉੱਤੇ ਵੀ ਪਿਆ ਗਾ ਅਥਰੂ ਗੈਸ ਦਾ। ਤੇ ਪਰ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਅਤਿਆਚਾਰ ਹੈ ਮੋਦੀ ਸਰਕਾਰ ਦੇ ਉਵੇਂ ਦੇ ਉਵੇਂ ਸ਼ੁਰੂ ਹੈ। ਬੜਾ ਸ਼ਾਂਤਮਈ ਤਰੀਕੇ ਨਾਲ ਜੋ ਮਤਲਬ ਰੈਲੀ ਕੀਤੀ ਜਾ ਰਹੀ ਸੀਗੀ, ਕੋਈ ਕਿਸੇ ਨੂੰ ਕੋਈ ਬੈਰੀਕੇਡ ਨਹੀਂ ਤੋੜਿਆ ਗਿਆ, ਕੁਛ ਨਹੀਂ ਕੀਤਾ ਗਿਆ, ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਸੀ ਇਹ। ਪਰ ਫਿਰ ਦੇਖੋ ਪੁਲਿਸ ਦੀਆਂ ਵਧੀਕੀਆਂ, ਸਰਕਾਰ ਦੀਆਂ ਵਧੀਕੀਆਂ ਜਿਹੜੀਆਂ ਤੁਹਾਡੇ ਸਾਹਮਣੇ ਹੈ, ਜੋ ਧੱਕੇਸ਼ਾਹੀਆਂ, ਬਾਰ-ਬਾਰ ਅਥਰੂ ਗੈਸ ਸਿੱਟੇ ਜਾ ਰਹੇ ਹੈ ਤਾਂ ਕਿ ਜੋ ਇਹ ਟਰੈਕਟਰ ਦਾ ਜੋ ਰੈਲੀ ਕੀਤੀ ਜਾ ਰਹੀ ਹੈ ਉਸ ਨੂੰ ਖਦੇੜਿਆ ਜਾਵੇ। ਬਾਰ-ਬਾਰ ਦੇਖੋ ਲੋਕ ਕਿਸ ਤਰ੍ਹਾਂ ਪਿੱਛੇ ਜਾ ਰਹੇ ਆ, ਕਿਉਂਕਿ ਅਥਰੂ ਗੈਸ ਹੈ। ਬਾਰ-ਬਾਰ ਲੋਕ ਖਦੇੜੇ ਜਾ ਰਹੇ ਆ, ਤੁਸੀਂ ਦੇਖ ਰਹੇ ਹੋ ਬਾਰ-ਬਾਰ ਲੋਕਾਂ ਨੂੰ ਖਦੇੜਿਆ ਜਾ ਰਿਹਾ ਇੱਥੋਂ, ਤੁਸੀਂ ਦੇਖ ਰਹੇ ਹੋ। ਪੁਲਿਸ ਪ੍ਰਸ਼ਾਸਨ ਵੱਲੋਂ ਬਾਰ-ਬਾਰ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ। ਅਸੀਂ ਕਵਰੇਜ ਕਰ ਰਹੇ ਸੀ ਤਾਂ ਦੇਖੋ ਸਾਡੇ ਉੱਪਰ ਵੀ ਉਹਨਾਂ ਨੇ ਖਦੇੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿ ਵੀ ਲੋਕ ਵੀ ਇਸ ਚੀਜ਼ ਨੂੰ ਕਵਰ ਨਾ ਕਰ ਸਕਣ। ਕਿਸਾਨਾਂ ਦੁਆਰਾ ਜਿਹੜਾ ਇਹ ਰੋਡ ਮਾਰਚ ਕੀਤਾ ਜਾਣਾ ਸੀਗਾ, ਜਿਹਦਾ ਰੂਟ ਬਣਿਆ ਹੋਇਆ ਸੀ ਨਗਲੋਈ, tikri border ਨਗਲੋਈ ਤੇ ਨਜਫਗੜ੍ਹ, ਨਜਫਗੜ੍ਹ ਤੋਂ ਵਾਪਸ ਟਿੱਕਰੀ ਆਉਣਾ ਸੀਗਾ, ਤੇ ਇਹ ਪੂਰੀ ਤਰ੍ਹਾਂ ਸਫਲਤਾਪੂਰਵਕ ਨਹੀਂ ਹੋ ਸਕਿਆ, ਕਿਉਂਕਿ ਜਿਵੇਂ ਇਹ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਪਹਿਲਾਂ ਕਿ ਕਿ ਉੱਥੇ ਅਥਰੂ ਗੈਸ ਦਾ ਪ੍ਰਯੋਗ ਕੀਤਾ ਗਿਆ, ਲਾਠੀ ਚਾਰਜ ਵੀ ਕੀਤਾ ਗਿਆ ਨਗਲੋਈ ਜਿਹੜਾ ਸਟੇਸ਼ਨ ਦੇ ਕੋਲ ਨਗਲੋਈ ਏਰੀਆ ਜਿਹੜਾ।
ਕਰਕੇ ਇਹ ਪੂਰੀ ਤਰ੍ਹਾਂ ਕੰਪਲੀਟ ਨਹੀਂ ਹੋ ਪਾਇਆ ਤੇ ਵਾਪਸ ਜਿੰਨੇ ਵੀ ਟਰੈਕਟਰ ਆ ਉਹ ਵਾਪਸ tikri border ਹੀ ਜਾ ਰਹੇ ਆ, ਜਿੱਥੇ ਉਹਨਾਂ ਦੇ ਪੜਾਅ ਪੱਕੇ ਲੱਗੇ ਹੋਏ ਆ। ਤੇ ਨਾਲ ਇੱਕ ਇਹ ਵੀ ਦੱਸ ਦਈਏ ਕਿ ਜਿਹੜਾ ਲਾਲ ਕਿਲੇ ਦੇ ਉੱਪਰ ਝੰਡਾ ਲਹਿਰਾ ਦਿੱਤਾ ਗਿਆ ਹੈਗਾ। ਤੇ ਇਸ ਚੀਜ਼ ਲਈ ਸਾਰੇ ਕਿਸਾਨ ਵੀਰਾਂ ਨੂੰ ਬਹੁਤ ਬਹੁਤ ਵਧਾਈ ਹੈ। ਤੇ ਨਾਲ ਜਿਹੜੀਆਂ ਕੋਈ ਇੱਕ ਦੋ ਮੰਦਭਾਗੀ ਘਟਨਾਵਾਂ ਹੋਈਆਂ ਜਾਨ ਮਾਲ ਨੂੰ ਲੈ ਕੇ, ਤਾਂ ਉਹਨਾਂ ਲੱਗੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਭਾਣਾ ਮੰਨਣ ਦੇ ਵਿੱਚ ਸਮੱਤ ਬਖਸ਼ੇ। ਬਾਕੀ ਚਲੋ ਠੀਕ ਹੈ ਦੋਸਤੋ, ਅਸੀਂ ਵੀ ਚੱਲਦੇ ਹਾਂ ਹੁਣ ਆਪਦੇ ਪੜਾਅ ਵੱਲ। ਟਰੈਕਟਰ ਆਉਂਦੇ ਆ ਆਪਣੇ ਵੀ ਤੇ ਬੈਠਦੇ ਹਾਂ, ਫਿਰ ਵਾਪਸ ਚੱਲਦੇ ਹਾਂ। ਬਾਕੀ ਕੱਲ੍ਹ ਦਾ ਜੋ ਵੀ ਵਿਚਾਰ ਹੋਊਗਾ ਉਹ ਸਟੇਜ ਤੋਂ ਪਤਾ ਲੱਗੂਗਾ ਤੇ ਉਹਦਾ ਆਪਾਂ ਉਹਦੀ ਵੀਡੀਓ ਕੱਲ੍ਹ ਨੂੰ ਰੱਖਾਂਗੇ। ਫਿਲਹਾਲ ਅੱਜ ਲਈ ਧੰਨਵਾਦ, ਸ਼ੁਕਰੀਆ। ਤੇ ਹਰ ਵਾਰ ਦੀ ਤਰ੍ਹਾਂ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰ ਜੀ। ਸੋ ਠੀਕ ਹੈ, ਸਤਿ ਸ਼੍ਰੀ ਅਕਾਲ ਜੀ, ਖੁਸ਼ਾਮਦੀਦ, ਆਦਾਬ, ਵਸਦੇ ਰਹੋ, ਆਬਾਦ ਰਹੋ, ਖੁਸ਼ ਰਹੋ।